ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਸਤਾਈਵੀਂ ਬਰਸ਼ੀ ਅਤੇ ਸਾਲਾਨਾ ਭੰਡਾਰਾ ਸ਼੍ਰੀਮਾਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਬਾਬਾ ਦਿਆਲ ਦਾਸ ਜੀ ਬਠਿੰਡੇ ਵਾਲੇ। ਅੱਜ ਆਪਾਂ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚੇ ਹਾਂ। ਤੇ ਮਹਾਂਪੁਰਸ਼ਾਂ ਦੀ ਸਮਾਧੀ, ਸਾਰੇ ਨਮਸਕਾਰਾਂ ਕਰੋ। ਸੇਵਾਦਾਰ ਔਰ ਸੰਤ ਜਨ ਸਾਰੇ ਇਕੱਠ ਇਕੱਤਰ ਹੋਏ, ਜੋ ਕਿ ਗੱਦੀ ਨਸ਼ੀਨ ਮਾਤਾ ਜੀ, ਸਰਬੱਤ ਸੰਗਤਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਸਾਰੀਆਂ ਸੰਗਤਾਂ।
ਕਿਵੇਂ ਬਾਬਾ ਵੀਡੀਓ ਬਣਾਈ ਜਾਂਦਾ?